ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਨਾਮ ਭਗਤ ਕੈ ਪ੍ਰਾਨ ਆਧਾਰ, ਨਾਮੋ ਧਨ ਨਾਮੋ ਵਿਵਹਾਰ। ਨਾਮ ਵਡਾਈ ਜਨ ਸੋਭਾ ਪਾਏ, ਕਰ ਕਿਰਪਾ ਜਿਸ ਆਪ ਦਿਵਾਏ। ਰਹਾਉ। ਨਾਮ ਭਗਤ ਕੈ ਸੁਖ ਅਸਥਾਨ, ਨਾਮ ਰਤ ਸੋ ਭਗਤ ਪਰਵਾਨ। ਹਰ ਕਾ ਨਾਮ ਜਨ ਕੋ ਧਾਰੈ, ਸਾਸ ਸਾਸ ਜਨ ਨਾਮ ਸਮਾਰੈ। ਕਹੋ ਨਾਨਕ ਜਿਸ ਪੂਰਾ ਭਾਗ, ਨਾਮ ਸੰਗ ਤਾਂ ਕਾ ਮਨ ਲਾਗ। ਕਹੋ ਨਾਨਕ ਜਿਸ ਪੂਰਾ ਭਾਗ, ਨਾਮ ਸੰਗ ਤਾਂ ਕਾ ਮਨ ਲਾਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 189 ਦੇ ਉੱਪਰ ਅੰਕਿਤ ਹੈ। ਇਹ ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਵਿੱਚ ਸਤਿਗੁਰੂ ਕਿਰਪਾ ਕਰ ਰਹੇ ਆ। ਨਾਮ ਵਡਾਈ ਜਨ ਸੋਭਾ ਪਾਏ, ਕਰ ਕਿਰਪਾ ਜਿਸ ਆਪ ਦਿਵਾਏ। ਰਹਾਉ। ਜਿਹੜਾ ਮਨੁੱਖ ਪਰਮੇਸ਼ਰ ਦੇ ਨਾਮ ਨਾਲ ਜੁੜਦਾ ਹੈ, ਪਰਮੇਸ਼ਰ ਦਾ ਨਾਮ ਮਨੁੱਖ ਨੂੰ ਸੰਸਾਰ ਦੇ ਵਿੱਚ ਵਡਿਆਈ ਅਤੇ ਸੋਭਾ ਦਿੰਦਾ ਹੈ। ਜੇ ਆਪਾਂ ਕੋਈ ਬਾਹਰੀ ਤੌਰ ਤੇ ਪਦਾਰਥਾਂ ਦੇ ਨਾਲ ਸੋਭਾ ਖੱਟਦੇ ਹਾਂ, ਮਹਾਰਾਜ ਕਹਿੰਦੇ ਉਹ ਸੋਭਾ ਥੋੜ੍ਹੇ ਦਿਨ ਵਾਸਤੇ ਹੈ। ਇਹ ਮਾਇਆ ਕੀ ਸੋਭਾ ਚਾਰ ਦਿਹਾੜੇ, ਜਾਂਦੀ ਬਿਲਮ ਨਾ ਹੋਏ।
ਪਰਮੇਸ਼ਰ ਅਕਾਲ ਪੁਰਖ ਦੇ ਨਾਲ ਜਿਹੜਾ ਜੁੜ ਜਾਂਦਾ ਹੈ, ਮਹਾਰਾਜ ਕਹਿੰਦੇ ਤਿਨ ਕੀ ਸੋਭਾ ਸਭਨੀ ਥਾਈ, ਜਿਨ ਪ੍ਰਭ ਕੇ ਚਰਨ ਪਰਾਤੇ। ਜਿਨ ਹਰ ਮਨ ਵਸਿਆ ਸੇ ਦਰ ਸਾਚੇ, ਦਰ ਸਾਚੇ ਸਚਿਆਰਾ। ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ। ਪਰਮੇਸ਼ਰ ਦੇ ਨਾਮ ਨਾਲ ਉਹਨਾਂ ਨੂੰ ਵਡਿਆਈ ਵੀ ਮਿਲਦੀ ਹੈ ਤੇ ਉਹਨਾਂ ਨੂੰ ਸੋਭਾ ਵੀ ਮਿਲਦੀ। ਔਰ ਸੋਭਾ ਜਿਹੜੀ ਆ ਪੂਰੇ ਜਨਮ ਦੇ ਵਿੱਚ ਉਹਨੂੰ ਰਹਿੰਦਿਆਂ ਹੋਇਆਂ ਤੇ ਸੰਸਾਰ ਤੋਂ ਸਰੀਰਕ ਤੌਰ ਤੇ ਚਲਾ ਵੀ ਜਾਏ ਤੇ ਤਾਂ ਵੀ ਸੋਭਾ ਮਿਲਦੀ। ਨਾਮ ਵਡਾਈ ਜਨ ਸੋਭਾ ਪਾਏ, ਕਰ ਕਿਰਪਾ ਜਿਸ ਆਪ ਦਿਵਾਏ। ਪਰ ਨਾਲ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਸਪਸ਼ਟ ਕਰ ਰਹੇ ਆ, ਇਹ ਸੋਭਾ, ਇਹ ਵਡਿਆਈ ਉਸ ਨੂੰ ਪ੍ਰਾਪਤ ਹੁੰਦੀ ਆ ਕਰ ਕਿਰਪਾ ਜਿਸ ਆਪ ਦਿਵਾਏ, ਜਿਹਨੂੰ ਆਪ ਰਹਿਮਤ ਕਰਦਾ ਹੈ। ਕਿਉਂਕਿ ਨਾਮ ਦੀ ਦਾਤ ਜਿਹੜੀ ਆ ਨਾ, ਉਹ ਸਤਿਗੁਰੂ ਦੇ ਹੱਥ ਵਿੱਚ ਹੈ। ਅਸੀਂ ਸਤਿਗੁਰੂ ਦੇ ਬਚਨ ਪੜ੍ਹਦੇ ਹਾਂ, ਕਹਿੰਦੇ ਦਾਤਾ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਇਹ ਨਾਮ ਦੀ ਦਾਤ ਉਹਦੇ ਹੱਥ ਦੇ ਵਿੱਚ ਹੈ, ਜਿਹੜਾ ਭਾ ਜਾਂਦਾ ਨਾ ਉਹਨੂੰ ਨਾਮ ਦਿੰਦਾ। ਅਸੀਂ ਇੱਕ ਬਚਨ ਪੜ੍ਹਦੇ ਹਾਂ ਸਤਿਗੁਰੂ ਜੀ ਦਾ। ਸਤਿਗੁਰੂ ਕਹਿੰਦੇ ਜਿਸ ਵੇਲੇ ਸਿੱਖ ਬਣਦੇ ਹਾਂ ਆਪਾਂ, ਤੇ ਅੱਗੇ ਇੱਕ ਹੋਰ ਅਵਸਥਾ ਹੈ, ਉਹਦੇ ਵਿੱਚ ਸਤਿਗੁਰੂ ਮਹਾਰਾਜ ਪੰਕਤੀ ਵਿੱਚ ਬਖਸ਼ਿਸ਼ ਕਰਦੇ, ਕਹਿੰਦੇ ਸਤਿਗੁਰ ਸਿੱਖ ਕੋ ਨਾਮ ਧਨ ਦੇ। ਸਤਿਗੁਰੂ ਜਦੋਂ ਸਿੱਖ ਨੂੰ ਨਾਮ ਦਾ ਧਨ ਦਿੰਦਾ ਹੈ, ਉਹ ਕੀ ਬਣ ਜਾਂਦਾ? ਕਹਿੰਦੇ ਗੁਰ ਕਾ ਸਿੱਖ ਵਡਭਾਗੀ ਹੈ। ਉਹ ਗੁਰੂ ਦਾ ਸਿੱਖ ਬਣ ਜਾਂਦਾ ਤੇ ਨਾਲ ਸ਼ਬਦ ਜੁੜਦਾ ਨਾ ਗੁਰ ਸਿੱਖ, ਗੁਰ ਕਾ ਸਿੱਖ ਵਡਭਾਗੀ ਹੈ। ਨਾਮ ਦੀ ਦਾਤ ਜਿਹੜੀ ਉਹਦੇ ਹੱਥ ਵਿੱਚ ਹੈ। ਦਾਤਾ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਨਾਨਕ ਨਾਮ ਰਤੇ ਸੁਖ ਪਾਇਆ, ਦਰਗਾਹ ਜਾਪੇ ਸਹੀ। ਨਾਮ ਵਡਾਈ ਜਨ ਸੋਭਾ ਪਾਏ, ਕਰ ਕਿਰਪਾ ਜਿਸ ਆਪ ਦਿਵਾਏ। ਰਹਾਉ। ਨਾਮ ਭਗਤ ਕਾ ਪ੍ਰਾਣ ਆਧਾਰ। ਵੈਸੇ ਅੱਜ ਸ਼ਬਦ ਵਿੱਚ ਭਗਤ ਸ਼ਬਦ ਬਹੁਤ ਵਾਰੀ ਆਇਆ ਅਤੇ ਅੱਜ ਭਗਤ ਕਬੀਰ ਸਾਹਿਬ ਜੀ ਦਾ ਜਨਮ ਦਿਹਾੜਾ ਵੀ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ 17 ਰਾਗਾਂ ਦੇ ਵਿੱਚ ਭਗਤਾਂ, 15 ਭਗਤਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਬਾਣੀ ਜਿਹੜੀ ਹੈ ਭਗਤ ਕਬੀਰ ਜੀ ਦੀ ਹੈ। ਤਕਰੀਬਨ 541 ਸ਼ਬਦ ਹਨ। ਸ਼ਲੋਕਾਂ ਦੇ ਵਿੱਚ 6 ਸ਼ਲੋਕ ਜਿਹੜੇ ਆ ਗੁਰੂ ਸਾਹਿਬ ਜੀ ਦੇ ਹਨ।
ਅੱਜ ਸਤਿਗੁਰ ਕਹਿੰਦੇ ਨਾਮ ਭਗਤ ਕਾ ਪ੍ਰਾਨ ਆਧਾਰ। ਪਰਮੇਸ਼ਰ ਦਾ ਨਾਮ ਭਗਤ ਦੇ ਜੀਵਨ ਦਾ ਸਹਾਰਾ ਹੈ। ਜਿੱਦਾਂ ਆਪਣੇ ਜੀਵਨ ਦੇ ਜਿਹੜੇ ਸਵਾਸ ਚੱਲਦੇ ਆ, ਪਰ ਜਿਹੜੇ ਪ੍ਰਭੂ ਦੇ ਪਿਆਰੇ ਭਗਤ ਜਨ ਆ, ਉਹਨਾਂ ਦਾ ਸਹਾਰਾ ਹੀ ਪਰਮੇਸ਼ਰ ਦਾ ਨਾਮ ਹੈ। ਭਗਤ ਕਬੀਰ ਜੀ ਮਹਾਨ ਕ੍ਰਾਂਤੀਕਾਰੀ ਹੋਏ, ਜਿਨ੍ਹਾਂ ਨੇ ਜਾਤ ਪਾਤ, ਪਖੰਡਵਾਦ, ਬ੍ਰਾਹਮਣਵਾਦ, ਕਰਮਕਾਂਡ, ਇਹਨਾਂ ਦਾ ਭਰਮਾਂ ਡਟਵਾਂ ਵਿਰੋਧ ਕੀਤਾ, ਔਰ ਕੀਤਾ ਵੀ ਉਹਨਾਂ ਦੀ ਧਰਤੀ ਤੇ ਰਹਿ ਕੇ, ਬਨਾਰਸ ਦੇ ਵਿੱਚ। ਕਈ ਲੋਕ ਕਹਿੰਦੇ ਆ, ਸਾਡੇ ਸਿੱਖ ਵੀ ਕਹਿ ਦਿੰਦੇ ਆ, ਅਖੌਤੀ ਸਿੱਖ ਜਿਹੜੇ, ਵੀ ਗੁਰੂ ਗ੍ਰੰਥ ਸਾਹਿਬ ਜਿਹੜਾ ਨਾ ਉਹ ਵੇਦਾਂ ਗ੍ਰੰਥਾਂ ਦਾ ਨਿਚੋੜ ਹੈ। ਤੇ ਸਾਧ ਸੰਗਤ ਜੀ, ਸਿੱਧੀ ਜਿਹੀ ਗੱਲ ਹੈ, ਜਿਹੜੇ ਬ੍ਰਾਹਮਣ ਜੇ ਕੋਈ ਸ਼ੂਦਰ ਵੇਦਾਂ ਗ੍ਰੰਥਾਂ ਉਹਨਾਂ ਦੇ ਸਿਮਰਤ ਸ਼ਾਸਤਰਾਂ ਦਾ ਕੋਈ ਪਾਠ ਸੁਣ ਵੀ ਲੈਂਦਾ ਸੀ ਤੇ ਉਹਦੇ ਕੰਨ ਵਿੱਚ ਸਿੱਕਾ ਢਾਲ ਕੇ ਪਾ ਦਿੰਦੇ ਸੀ ਵੀ ਤੂੰ ਇਹ ਨਹੀਂ ਸੁਣ ਸਕਦਾ। ਤੇ ਉਹ ਕਿੱਦਾਂ ਵੇਦਾਂ ਦਾ ਗੁਰੂ ਗ੍ਰੰਥ ਸਾਹਿਬ ਹੋ ਸਕਦਾ ਸਾਰ? ਜਿਹੜੇ ਲੋਕਾਂ ਨੂੰ ਮੰਦਰ ਦੇ ਵਿੱਚ ਨਹੀਂ ਵੜਨ ਦਿੰਦੇ ਸੀ ਤੇ ਉਹਨਾਂ ਨੂੰ ਵੇਦ ਪੜ੍ਹਨ ਦੇ ਕਿੱਥੇ ਦੇਣੇ ਸੀ, ਉਹਨਾਂ ਨੇ ਗ੍ਰੰਥ ਕਿੱਥੇ ਪੜ੍ਹਨ ਦੇਣੇ ਸੀ? ਬਹੁਤ ਵੱਡੀ ਚੋਟ ਜਿਹੜੀ ਸੀ ਭਗਤ ਕਬੀਰ ਜੀ ਨੇ ਉਹਨਾਂ ਲੋਕਾਂ ਦੇ ਉੱਪਰ ਕੀਤੀ। ਬ੍ਰਾਹਮਣ ਨੂੰ ਤਾਂ ਸਿੱਧਾ ਕਿਹਾ, ਕਹਿੰਦੇ ਜੇ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਆਣ ਵਾਟ ਕਾਹੀ ਨਹੀਂ ਆਇਆ। ਵੀ ਜਿੱਦਾਂ ਸੰਸਾਰ ਪੈਦਾ ਹੁੰਦਾ ਉਦਾਂ ਤੂੰ ਪੈਦਾ ਹੋਇਆ, ਤੇ ਤੂੰ ਕੋਈ ਅਲੱਗ ਰਸਤੇ ਤੋਂ ਥੋੜ੍ਹੇ ਆਇਆ। ਜੇ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਆਣ ਵਾਟ ਕਾਹੀ ਨਹੀਂ ਆਇਆ। ਤੁਮ ਕਤ ਦੂਧ ਹਮ ਕਤ ਲਹੂ, ਤੇ ਵੀ ਸਾਡੇ ਅੰਦਰ ਖੂਨ ਹੈ, ਤੇਰੇ ਅੰਦਰ ਦੁੱਧ ਹੈ, ਤੇ ਉਹੀ ਕੁਝ ਹੈ ਨਾ ਸਾਰਾ ਕੁਝ। ਤੇ ਇਹਨਾਂ ਭਰਮਾਂ ਡਟਵਾਂ ਵਿਰੋਧ ਕੀਤਾ। ਹੁਣ ਪੱਥਰ ਪੂਜਕ ਜਿਹੜੇ ਲੋਕ ਸਨ, ਕਬੀਰ ਸਾਹਿਬ ਕਹਿ ਰਹੇ, ਉਹਨਾਂ ਦੋ ਚਾਰ ਸ਼ਲੋਕਾਂ ਦੀ ਆਪਾਂ ਨਾਲ ਨਾਲ ਵਿਚਾਰ ਕਰਦੇ ਹਾਂ। ਕਬੀਰ ਸਾਹਿਬ ਕਹਿੰਦੇ ਕਬੀਰ ਪਾਹਣ ਪਰਮੇਸ਼ਰ ਕੀਆ, ਪੂਜੇ ਸਭ ਸੰਸਾਰ। ਵੀ ਪੱਥਰ ਨੂੰ ਰੱਬ ਮੰਨ ਲਿਆ। ਹੁਣ ਭਗਤ ਨਾਮਦੇਵ ਜੀ ਵੀ ਕਹਿੰਦੇ ਆ ਨਾ, ਇੱਕ ਪੱਥਰ ਨੂੰ ਤਾਂ ਅਸੀਂ ਪੈਰ ਰੱਖ ਕੇ ਲੰਘ ਜਾਂਦੇ ਆ, ਇੱਕ ਪੱਥਰ ਨੂੰ ਰੰਗ ਲਾ ਕੇ ਮੰਦਰ ਵਿੱਚ ਰੱਖ ਦਿੱਤਾ। ਏਕੈ ਪਾਥਰ ਕੀਚੇ ਪਾਉ, ਦੂਜੇ ਪਾਥਰ ਧਰੀਏ ਪਾਉ, ਜੇ ਉਹ ਦਿਓ ਤਾਂ ਉਹ ਵੀ ਦੇਵਾ, ਕਹੇ ਨਾਮਦੇਵ ਹਮ ਹਰ ਕੀ ਸੇਵਾ। ਕਬੀਰ ਪਾਹਣ ਪਰਮੇਸ਼ਰ ਕੀਆ, ਪੂਜੇ ਸਭ ਸੰਸਾਰ, ਇਸ ਪਰਵਾਸੇ ਜੋ ਰਹੇ ਬੁੱਢੇ ਕਾਲੀ ਧਾਰ। ਅਗਿਆਨਤਾ ਦੇ ਵਿੱਚ ਜਦੋਂ ਆਪਾਂ ਸਮੁੰਦਰ ਦਾ ਪਾਣੀ ਦੇਖਦੇ ਹਾਂ, ਬੜਾ ਕਾਲਾ ਹੁੰਦਾ ਥੱਲੇ ਤੇ। ਕਹਿੰਦੇ ਇੰਨੀ ਅਗਿਆਨਤਾ ਵਿੱਚ ਮਨੁੱਖ ਡੁੱਬ ਜਾਂਦਾ ਹੈ ਜਿਹੜਾ ਪੱਥਰ ਨੂੰ ਰੱਬ ਸਮਝਦਾ। ਅਸੀਂ ਰੋਜ਼ ਪੜ੍ਹਦੇ ਹਾਂ, ਤਾਂ ਕੋ ਕਰ ਪਾਹਨ ਉਨਮਾਨਤ। ਮਹਾਰਾਜ ਕਹਿੰਦੇ ਮਹਾ ਮੂੜ, ਉਹ ਮਹਾਮੂਰਖ ਹੈ, ਕਛ ਭੇਦ ਨਾ ਜਾਣਤ, ਮਹਾਦੇਵ ਕੋ ਕਹਿਤ ਸਦਾ ਸਿਵ, ਨਿਰੰਕਾਰ ਕਾ ਚੀਨਤ ਨਹੀਂ ਪਿਓ। ਕਬੀਰ ਸਾਹਿਬ ਜੀ ਬਖਸ਼ਿਸ਼ ਕਰਦੇ ਆ, ਆਪਣੇ ਸ਼ਬਦਾਂ ਦੇ ਵਿੱਚ ਬਖਸ਼ਿਸ਼ ਕਰਦੇ। ਸਾਡੇ ਜਿੱਥੇ ਜੀਵਨ ਦੀ ਗੱਲ ਕੀਤੀ ਉਹਨਾਂ ਕਹਿੰਦੇ ਭਾਈ ਜੋ ਦਿਨ ਆਵਹਿ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ। ਜਿੱਦਾਂ ਭਗਤ ਰਵਿਦਾਸ ਜੀ ਨੇ ਬਚਨ ਕੀਤੇ ਆ, ਇਸੇ ਤਰ੍ਹਾਂ ਸਾਨੂੰ ਕਬੀਰ ਸਾਹਿਬ ਜੀ ਵੀ ਸਮਝਾਉਂਦੇ ਆ, ਭਾਈ ਇਹ ਜਿਹੜਾ ਸੰਸਾਰ ਹੈ ਇਹਦੇ ਵਿੱਚ ਅਸੀਂ ਆਏ ਆ ਤੇ ਅਸੀਂ ਆ ਕੇ ਕਰਨਾ ਕੀ ਹੈ? ਕੀਤਾ ਕੁਛ ਨਹੀਂ। ਕਹਿੰਦੇ ਕਬੀਰ ਮਾਨਸ ਜਨਮ ਦਲੰਭ ਹੈ, ਹੋਏ ਨਾ ਬਾਰੰਬਾਰ, ਜਿਉ ਫਲ ਪਾਕੇ ਭੋਇ ਗਿਰੇ ਬਹੁਰ ਨਾ ਲਾਗੇ ਡਾਰ। ਜਿਹੜਾ ਫਲ ਇੱਕ ਵਾਰੀ ਦਰਖਤ ਨਾਲੋਂ ਟੁੱਟ ਜਾਂਦਾ ਉਹ ਦੁਬਾਰਾ ਨਹੀਂ ਜੁੜਦਾ। ਜਿਹੜੇ ਲੋਕ ਸੋਚਦੇ ਨਾ ਹਾਲੇ ਬਹੁਤ ਸਮਾਂ ਪਿਆ, ਫਿਰ ਅਸੀਂ ਮਨੁੱਖਾ ਜਨਮ ਲਵਾਂਗੇ, ਫਿਰ ਰੱਬ ਦੀ ਭਗਤੀ ਕਰਾਂਗੇ, ਕਹਿੰਦੇ ਨਹੀਂ, ਇਹ ਸਮਾਂ ਮਿਲਿਆ, ਹਾਲੇ ਵੀ ਸਮਾਂ ਹੈ। ਭਗਤ ਕਬੀਰ ਜੀ ਕਹਿੰਦੇ ਅਵਤਰ ਆਏ ਕਹਾਂ ਤੁਮ ਕੀਨਾ, ਰਾਮ ਕੋ ਨਾਮ ਨਾ ਕਬੂ ਲੀਨਾ। ਕਹਿੰਦੇ ਰੱਬ ਨੂੰ ਯਾਦ ਹੀ ਨਹੀਂ ਕਰਦਾ ਉਹ ਪਰਮੇਸ਼ਰ ਅਕਾਲ ਪੁਰਖ ਜਿਹੜਾ ਹੈ। ਹੁਣ ਕਬੀਰ ਸਾਹਿਬ ਕਹਿੰਦੇ ਆ, ਸਾਡੀ ਅਵਸਥਾ ਦੱਸਦੇ, ਹੁਣ ਸਾਨੂੰ ਸਭ ਕੁਝ ਪਤਾ ਹੁੰਦਾ ਕਿ ਆ ਮੈਂ ਕੰਮ ਗਲਤ ਕਰ ਰਿਹਾ ਤੇ ਫਿਰ ਵੀ ਕਰ ਰਿਹਾ। ਕਬੀਰ ਮਨ ਜਾਣੇ ਸਭ ਬਾਤ। ਹੁਣ ਸਾਨੂੰ ਪਤਾ ਵੀ ਇਹ ਕੰਮ ਕਰਾਂਗਾ ਗਲਤ ਹੈ, ਇਹਦਾ ਨਤੀਜਾ ਵੀ ਗਲਤ ਨਿਕਲਦਾ। ਕਹਿੰਦਾ ਕਿਹੜਾ ਕੋਈ ਦੇਖਦਾ। ਹਾਂ, ਕੋਈ ਅਣਜਾਣੇ ਵਿੱਚ ਗਲਤੀ ਹੁੰਦੀ ਆ, ਉਹ ਪਰਮੇਸ਼ਰ ਬਖਸ਼ ਦਿੰਦਾ। ਹੁਣ ਕੋਈ ਜਾਣਬੁੱਝ ਕੇ ਕਰਦਾ। ਕਹਿੰਦੇ ਕਬੀਰ ਮਨ ਜਾਣੇ ਸਭ ਬਾਤ, ਜਾਣਤ ਹੀ ਔਗਣ ਕਰੇ। ਕਾਏ ਕੀ ਕੁਸਲਾਤ, ਇਹ ਕਿਹੜੀ ਖੁਸ਼ੀ ਦੀ ਗੱਲ ਹੋਈ। ਹਾਥ ਦੀਪ ਕੂਏ ਪਰੇ, ਹੱਥ ਵਿੱਚ ਦੀਵਾ ਫੜਿਆ ਹੋਵੇ ਖੂਹ ਵਿੱਚ ਡਿੱਗ ਜਾਏ, ਮਤਲਬ ਗਿਆਨ ਵੀ ਹੈ ਫੇਰ ਵੀ ਬੰਦਾ ਡਿੱਗ ਜਾਏ। ਕਬੀਰ ਸਾਹਿਬ ਕਹਿੰਦੇ ਕਬੀਰ ਗਰਬ ਨਾ ਕੀਜੀਏ, ਰੰਕ ਨਾ ਹੱਸੀਏ ਕੋਏ। ਕਹਿੰਦੇ ਕਿਸੇ ਚੀਜ਼ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਕਬੀਰ ਗਰਬ ਨਾ ਕੀਜੀਏ, ਰੰਕ ਨਾ ਹੱਸੀਏ, ਕਿਸੇ ਗਰੀਬ ਤੇ ਹੱਸਣਾ ਨਹੀਂ ਚਾਹੀਦਾ। ਅਜੇ ਸੋ ਨਾਉ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ। ਸਾਡੀ ਬੇੜੀ ਵੀ ਹਲੇ ਸਮੁੰਦਰ ਦੇ ਵਿੱਚ ਹੈ, ਕੀ ਪਤਾ ਪਾਰ ਲੱਗਣੀ ਕਿ ਨਹੀਂ ਲੱਗਣੀ ਹੈ। ਪਰ ਕੀ ਕਰਦੇ ਆ ਲੋਕ ਸੰਸਾਰ ਦੇ? ਕਹਿੰਦੇ ਜੇ ਸਾਹਿਲ ਕੇ ਤਮਾਸ਼ਾਈ ਹਰ ਡੂਬਣੇ ਵਾਲੇ ਪਰ ਅਫਸੋਸ ਤੋਂ ਕਰਤੇ ਹੈ, ਪਰ ਇਮਦਾਦ ਨਹੀਂ ਕਰਦੇ। ਤੇ ਜਿਹੜਾ ਡੁੱਬ ਜਾਂਦਾ ਨਾ, ਮਹਾਰਾਜ ਕਹਿੰਦੇ ਜਿੱਦਾਂ ਕੋਈ ਸਮਾਜਿਕ ਤੌਰ ਤੇ ਕਿਸੇ ਦਾ ਨੁਕਸਾਨ ਹੋ ਗਿਆ, ਆਰਥਿਕ ਤੌਰ ਤੇ ਹੋ ਗਿਆ, ਰਾਜਨੀਤਿਕ ਤੌਰ ਤੇ ਹੋ ਗਿਆ, ਧਾਰਮਿਕ ਤੌਰ ਤੇ ਹੋ ਗਿਆ, ਬੜਾ ਬੰਦਾ ਹੱਸਦਾ। ਕਹਿੰਦੇ ਨਹੀਂ, ਹਜੇ ਸੋ ਨਾਉ ਸਮੁੰਦਰ ਮੇ, ਆਪਣਾ ਬੇੜਾ ਵੀ ਹਲੇ ਪਾਣੀ ਵਿੱਚ ਹੀ ਹੈ, ਪਤਾ ਨਹੀਂ ਪਾਰ ਲੰਘਣਾ ਕਿ ਨਹੀਂ ਲੰਘਣਾ। ਅਜੇ ਸੋ ਨਾਉ ਸਮੁੰਦਰ ਮੇ ਕਿਆ ਜਾਣੋ ਕਿਆ ਹੋਏ। ਕਬੀਰ ਸਾਹਿਬ ਕਹਿੰਦੇ ਬਹੁ ਪਰਪੰਚ ਕਰ ਪਰ ਤਨ ਲਿਆਵੇ। ਬੜੇ ਪਰਪੰਚ ਕਰਦਾ, ਧੋਖੇ ਕਰਦਾ, ਠੱਗੀਆਂ ਕਰਦਾ, ਫਰੇਬ ਕਰਦਾ। ਕੀ ਦਿੰਦਾ? ਕਹਿੰਦੇ ਸੁੱਤ ਦਾਰਾ ਪੈ ਆਨ ਲੁਟਾਵੇ, ਆਪਣੀ ਪਤਨੀ ਨੂੰ ਦਿੰਦਾ, ਆਪਣੇ ਪੁੱਤਰ ਨੂੰ ਦਿੰਦਾ। ਪਰ ਕਹਿੰਦੇ ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਵੇਰਾ ਤੇਰੇ ਜੀ ਪੈ ਲੀਜੈ। ਤੇਰੇ ਕੋਲੋਂ ਹਿਸਾਬ ਲੈਣਾ ਹੈ, ਪਰਮਾਤਮਾ ਨੇ ਤੇਰੇ ਕੋਲ ਹਿਸਾਬ ਲੈਣਾ, ਤੇਰੀ ਹਾਲਤ ਕਿੱਦਾਂ ਦੀ ਹੋ ਜਾਣੀ। ਸਾਧ ਸੰਗਤ ਜੀ, ਕਬੀਰ ਸਾਹਿਬ ਕਹਿੰਦੇ ਛਿਨ ਛਿਨ ਤਨ ਛੀਜੇ, ਮਤਲਬ ਇੱਕ ਦਿਨ ਐਸਾ ਆ ਜਾਏਗਾ ਸਰੀਰ ਕਮਜ਼ੋਰ ਹੋ ਜਾਏਗਾ। ਛਿਨ ਛਿਨ ਤਨ ਛੀਜੇ। ਆ ਪੰਜਾਬ 'ਚ ਬੜਾ ਕਹਿੰਦੇ ਕੱਪੜਾ ਖਰਾਬ ਹੋ ਜਾਣਾ, ਉਹ ਕਹਿੰਦੇ ਕੱਪੜਾ ਛਿੱਜ ਗਿਆ, ਕਹਿੰਦੇ ਇਦਾਂ ਹੀ ਸਰੀਰ ਕਮਜ਼ੋਰ ਹੋ ਗਿਆ। ਛਿਨ ਛਿਨ ਤਨ ਛੀਜੇ ਜਰਾ, ਜਰਾ ਕਹਿੰਦੇ ਬੁਢੇਪਾ ਆ ਗਿਆ, ਜਰਾ ਜਣਾਵੇ ਤਬ ਤੇਰੀ ਓਕ ਕੋਈ ਪਾਣੀਓ ਨਾ ਪਾਵੇ। ਕਹਿੰਦੇ ਤੇਰੀ ਬੁੱਕ ਦੇ ਵਿੱਚ ਕਿਸੇ ਨੇ ਪਾਣੀ ਨਹੀਂ ਪਾਉਣਾ। ਇਹ ਸਾਰਿਆਂ ਦੀ ਗੱਲ ਨਹੀਂ ਹੈ, ਪਰ ਬਹੁਤਾਤ ਐਸਾ ਹੋ ਰਿਹਾ ਸੰਸਾਰ ਦੇ ਵਿੱਚ। ਅਫਸੋਸ ਹੈ ਜੇ ਚਲੋ ਦੂਸਰੇ ਲੋਕ ਬਿਰਧ ਆਸ਼ਰਮ ਬਣਾਉਂਦੇ ਸੀ, ਅੱਜ ਸਿੱਖਾਂ ਦੇ ਵੀ ਬਿਰਧ ਆਸ਼ਰਮ ਬਣਾ ਦਿੱਤੇ। ਵੀ ਜਿਸ ਕੌਮ ਨੇ ਲੋਕਾਂ ਨੂੰ ਸੇਵਾ ਕਰਨੀ ਸਿਖਾਈ ਤੇ ਉਹ ਵੀ ਆਪਣੇ ਮਾਂ-ਬਾਪ ਨਹੀਂ ਸੰਭਾਲ ਰਹੇ, ਉਹ ਵੀ ਆਪਣੇ ਮਾਂ-ਬਾਪ ਨੂੰ ਉੱਤੇ ਛੱਡ ਕੇ ਆਏ। ਤੇ ਬਹੁਤ ਵੱਡੀ ਦੁਖਾਂਤ ਦੀ ਗੱਲ ਹੈ ਸਾਡੇ ਵਾਸਤੇ। ਹਾਂ, ਸਰਾਧ ਕਰ ਦਿਆਂਗੇ, ਮਰਿਆਂ ਦੇ ਸਰਾਧ ਹੋ ਜਾਂਦੇ, ਪਰ ਜੀਂਦੇ ਕਬੀਰ ਸਾਹਿਬ ਦਾ ਸ਼ਬਦ ਹੈ, ਕਹਿੰਦੇ ਜੀਵਤ ਪਿੱਤਰ ਨਾ ਮਾਨੇ ਕੋ ਮੂਏ ਸਰਾਧ ਕਰਾਹੀ। ਕਹਿੰਦੇ ਜੀਂਦਿਆਂ ਨੂੰ ਪਾਣੀ ਨਹੀਂ ਪੁੱਛਦਾ ਤੇ ਮਰਿਆਂ ਨੂੰ ਫਿਰ ਸਰਾਧ ਕਰਾਈ ਜਾ ਰਹੇ। ਤੇ ਸਤਿਗੁਰ ਨੇ ਸਾਨੂੰ ਕਿਹਾ ਭਾਈ ਇਹ ਹਾਲਤ ਬਣ ਗਈ ਹੈ। ਮੈਂ ਅੱਗੇ ਵੀ ਕਈ ਵੇਲੇ ਬੇਨਤੀ ਕੀਤੀ ਹੈ, ਬੰਦੇ ਆ ਸਾਰੀ ਜ਼ਿੰਦਗੀ ਕਮਾਉਂਦਾ ਹੈ, ਪਰ ਜਦੋਂ ਕਦੇ ਬਿਮਾਰ ਹੋ ਜਾਏ ਨਾ, ਕਦੇ ਬੈੱਡ ਤੇ ਹੋਵੇ, ਹਸਪੀਟਲ ਹੋਵੇ, ਉਹਦੇ ਪੈਸੇ ਕਮਾਏ ਹੋਏ ਉਹਦੇ ਉੱਪਰ ਲਾਉਣੇ ਕਿ ਨਹੀਂ ਲਾਉਣੇ ਇਹ ਦੂਸਰੇ ਫੈਸਲਾ ਕਰਦੇ, ਉਹਦਾ ਪਰਿਵਾਰ ਫੈਸਲਾ ਕਰਦਾ, ਉਹ ਕੁਛ ਵੀ ਨਹੀਂ ਕਰ ਸਕਦਾ ਜਿਹਨੇ ਸਾਰੀ ਜ਼ਿੰਦਗੀ ਕਮਾਈ ਹੈ। ਮਤਲਬ ਉਹਦਾ ਫੈਸਲਾ ਉਹ ਕਰਨੇ ਵੀ ਇਹਨੂੰ ਹੁਣ ਵੈਂਟੀਲੇਟਰ 'ਤੇ ਰੱਖਣਾ ਕਿ ਨਹੀਂ ਰੱਖਣਾ, ਇਹਨੂੰ ਘਰ ਲੈ ਜਾਈਏ ਜਾਂ ਇਹਨੂੰ ਖਰਚਾ ਕਰ ਦਈਏ। ਉਹ ਸਾਰੀ ਜ਼ਿੰਦਗੀ ਕਮਾਉਂਦਾ। ਤੇ ਕਬੀਰ ਸਾਹਿਬ ਨੇ ਤਾਂ ਅੱਜ ਤੋਂ ਨਹੀਂ, ਕਿੰਨੇ ਸਾਲ ਪਹਿਲਾਂ ਕਹਿ ਦਿੱਤਾ, ਕਹਿੰਦੇ ਛਿਨ ਛਿਨ ਤਨ ਛਿਜੇ ਜਰਾ ਜਣਾਵੇ ਤਬ ਤੇਰੀ ਓਕ ਕੋਈ ਪਾਣੀ ਨਾ ਪਾਵੇ, ਕਹਿਤ ਕਬੀਰ ਕੋਈ ਨਹੀਂ ਤੇਰਾ ਹਿਰਦੇ RAM ਕੀ ਨਾ ਜਪੇ ਸਵੇਰ। ਹਾਂ, ਕਹਿੰਦੇ ਪਰਮੇਸ਼ਰ ਦਾ ਨਾਮ ਜਪੋ, ਅਕਾਲ ਪੁਰਖ ਦਾ ਨਾਮ ਜਪੋ, ਜਿਹੜਾ ਪਰਮੇਸ਼ਰ ਸਾਡੇ ਤੇ ਕਿਰਪਾ ਕਰਦਾ ਹੈ। ਉਹਦੇ ਨਾਮ ਤੋਂ ਬਿਨਾਂ ਜੀਵਨ ਜਿਹੜਾ ਹੈ ਅਧੂਰਾ ਹੈ। ਵੱਡੇ ਵੱਡੇ ਸੰਸਾਰ ਦੇ ਵਿੱਚ ਆਏ ਕਬੀਰ ਸਾਹਿਬ ਕਹਿੰਦੇ ਜਿੰਨੇ ਤੱਕ ਤੁਸੀਂ ਸੰਗਤ ਨਹੀਂ ਕਰੋਗੇ ਤੁਹਾਡਾ ਜੀਵਨ ਜਿਹੜਾ ਹੈ ਅਧੂਰਾ ਹੈ। ਤੁਸੀਂ ਰੱਬ ਪਰਮੇਸ਼ਰ ਦੇ ਪ੍ਰਤੀ ਤੁਹਾਡਾ ਪਿਆਰ ਨਹੀਂ ਪੈਦਾ ਹੋ ਸਕਦਾ। ਸਾਨੂੰ ਯਾਦ ਰੱਖਣਾ ਚਾਹੀਦਾ। ਮੈਂ ਹਮੇਸ਼ਾ ਬੇਨਤੀ ਕਰਦਾ, ਜਿੱਦਣ ਅਸੀਂ ਵਿਸਾਰ ਦਿੱਤਾ ਨਾ ਅਸੀਂ ਬਾਬਾ ਜੋਰਾਵਰ ਸਿੰਘ ਨੂੰ, ਬਾਬਾ ਫਤਿਹ ਸਿੰਘ ਨੂੰ, ਤੇ ਸਾਡੇ ਘਰੋਂ ਸਿੱਖੀ ਚਲੇ ਜਾਏਗੀ। ਜੇ ਯਾਦ ਰੱਖੋਗੇ ਤੇ ਉਹ 7 ਤੇ 9 ਸਾਲ ਦੇ ਆਣੇ ਦੇ ਦੁਸ਼ਮਣਾਂ ਦੇ ਘੇਰੇ ਦੇ ਵਿੱਚ ਰਹਿ ਕੇ ਵੀ ਆਪਣੀ ਸਿੱਖੀ ਨੂੰ ਨਹੀਂ ਤਿਆਗਿਆ, ਧਰਮ ਦੇ ਵਿੱਚ ਪਰਪੱਕ ਰਹੇ ਆ, ਨਹੀਂ ਹਿੱਲੇ ਨਾ। ਕਬੀਰ ਸਾਹਿਬ ਵਰਗੇ ਵੀ ਬੜਾ ਕੁਛ ਕੀਤਾ ਗਿਆ। ਸਮੇਂ ਦੀਆਂ ਹਕੂਮਤਾਂ, ਜਿਹੜੇ ਧਾਰਮਿਕ ਲੋਕ ਸਨ, ਮਨੂਵਾਦੀ ਲੋਕ ਸਨ, ਬ੍ਰਾਹਮਣਵਾਦੀ ਸਨ, ਬਹੁਤ ਉਹਨਾਂ ਨੂੰ ਤਸੀਹੇ ਦਿੱਤੇ ਗਏ, ਬੜੇ ਕਸ਼ਟ ਦਿੱਤੇ ਗਏ। ਪਰ ਕਬੀਰ ਸਾਹਿਬ ਨੇ ਕਿਹਾ, ਕਹਿੰਦੇ ਭਾਈ ਤੁਸੀਂ ਜੋ ਕਰ ਰਹੇ ਹੋ ਨਾ, ਨਾ ਤਾਂ ਤੁਹਾਨੂੰ ਰੱਬ ਮਿਲੇਗਾ ਤੇ ਨਾ ਤੁਹਾਨੂੰ ਇੱਥੇ ਢੋਈ ਮਿਲਣੀ, ਸਾਰੀਆਂ ਜ਼ਿੰਦਗੀ ਤੁਹਾਨੂੰ ਲਾਹਨਤਾਂ ਪੈਣੀਆਂ। ਕਬੀਰ ਸਾਹਿਬ ਦਾ ਸ਼ਬਦ ਹੈ, ਕਹਿੰਦੇ ਦੇਖੋ ਭਾਈ, ਸੰਗਤ ਕਰੋਗੇ ਨਾ, ਸੰਗਤ ਦੇ ਵਿੱਚ ਸਭ ਤੋਂ ਵੱਡੀ ਇਹ ਪ੍ਰਾਪਤੀ ਹੈ, ਤੁਹਾਨੂੰ ਰੱਬ ਮਿਲ ਜਾਏਗਾ। ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। ਸ਼ਬਦ ਆਉਂਦਾ, ਕਹਿੰਦੇ ਸਨਕ ਸਨੰਦ ਮਹੇਸ਼ ਸਮਾਨਾ, ਕਬੀਰ ਸਾਹਿਬ ਦਾ ਸ਼ਬਦ ਹੈ। ਬ੍ਰਹਮਾ ਦੇ ਚਾਰ ਪੁੱਤਰ ਸੀ, ਸਨਕ ਸਨੰਦ ਸਨਤ ਕੁਮਾਰ। ਸਨਕ ਸਨੰਦ ਮਹੇਸ਼, ਮਹੇਸ਼ ਮੈਂ ਸ਼ਿਵ ਜੀ। ਕਬੀਰ ਸਾਹਿਬ ਕਹਿੰਦੇ ਸਨਕ ਸਨੰਦ ਮਹੇਸ਼ ਸਮਾਨਾ, ਸ਼ਿਵ ਜੀ ਵਰਗਿਆਂ ਨੇ। ਸੇਖ ਨਾਗ, ਜਿਹੜਾ ਸ਼ੇਸ਼ ਨਾਗ ਸੀ, ਉਹ ਵਿਸ਼ਨੂੰ ਦੇ ਰੋਜ਼ 1000 ਨਾਮ ਉਚਾਰਨ ਕਰਦਾ ਸੀ। ਕਹਿੰਦੇ ਉਹਨੇ ਵੀ ਤੇਰਾ ਅੰਤ ਨਹੀਂ ਪਾਇਆ, ਸ਼ੇਸ਼ ਨਾਗ ਤੇਰੋ ਮਰਮ ਨਾ ਜਾਣਾ। ਤੇ ਕਹਿੰਦੇ ਮੈਂ ਕੀ ਕਰਦਾ? ਕਹਿੰਦੇ ਸਤ ਸੰਗਤ RAM ਹਿਰਦੇ ਵਸਾਈ। ਮੈਂ ਗੁਰੂ ਕੀ ਸੰਗਤ ਕਰਦਾ, ਪਰਮੇਸ਼ਰ ਦੀ ਸੰਗਤ ਕਰਦਾ ਤੇ ਪਰਮੇਸ਼ਰ ਰਾਮ ਨੂੰ ਆਪਣੇ ਹਿਰਦੇ ਵਿੱਚ ਵਸਾਉਂਦਾ। ਸਤ ਸੰਗਤ RAM ਹਿਰਦੇ ਵਸਾਈ। ਹਨੂਮਾਨ ਸਰ ਗਰੁੜ ਸਮਾਨਾ, ਸੁਰਪਤ ਨਰਪਤ ਨਹੀਂ ਗੁਣ ਜਾਣਾ, ਚਾਰ ਵੇਦ ਅਰ ਸਿਮਰਤ ਪੁਰਾਨਾ, ਕਮਲਾ ਪਤ ਕਬਲਾ ਨਹੀਂ ਜਾਣਾ, ਕਹੇ ਕਬੀਰ ਸੋ ਭਰਮੇ ਨਾਹੀ। ਉਹ ਕਦੇ ਨਹੀਂ ਭਰਮਦਾ ਜਿਹੜਾ ਪੱਗ ਲੱਗ RAM ਰਹੇ ਸਰਨਾਹੀ। ਪੱਗ ਕਹਿੰਦੇ ਚਰਨ, ਜਿਹੜਾ ਗੁਰੂ ਦੇ ਚਰਨਾਂ ਨਾਲ ਜੁੜ ਗਿਆ ਕਦੇ ਡੋਲਦਾ ਨਹੀਂ ਹੈ। ਪੱਗ ਲੱਗ RAM ਰਹੇ ਸਰਨਾਹੀ। ਕੱਲ ਵੀ ਸ਼ਬਦ ਆਇਆ ਸੀ, ਕਹਿੰਦੇ ਮਨੇ ਕਮਾਵੇ ਮੁਖ ਹਰ ਹਰ ਬੋਲੇ, ਸੋ ਜਨ ਇਤ ਉਤ ਕਤੇ ਨਾ ਡੋਲੇ। ਉਹ ਕਿਤੇ ਨਹੀਂ ਡੋਲਦਾ। ਕਬੀਰ ਸਾਹਿਬ ਜੀ ਸਾਡੀ ਜ਼ਿੰਦਗੀ ਨੂੰ ਸੁਚੱਜਾ ਬਣਾ ਰਹੇ ਆ। ਕਹਿੰਦੇ ਭਾਈ ਦੇਖੋ, ਇਹ ਦਿਨ ਅਸੀਂ ਵੱਡੇ ਨਹੀਂ ਹੋ ਰਹੇ, ਅਸੀਂ ਛੋਟੇ ਹੋ ਰਹੇ ਹਾਂ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਬ ਘਟੇ ਤਨ ਛੀਜੇ। ਦਿਨ ਜਿਹੜਾ ਨਾ ਚਾਰ ਪਹਿਰ ਦਾ ਇੱਕ ਦਿਨ ਹੁੰਦਾ, ਚਾਰ ਪਹਿਰ ਰਾਤ ਹੁੰਦੀ ਹੈ, ਇੱਕ ਪਹਿਰ 3 ਘੰਟੇ ਦਾ ਹੁੰਦਾ, ਚਾਰ ਪਹਿਰ ਦਿਨ ਤੇ ਚਾਰ ਪਹਿਰ ਰਾਤ। ਕਹਿੰਦੇ ਉਮਰ ਘਟ ਰਹੀ ਹੈ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਬ ਘਟੈ, ਉਮਰ ਘਟ ਰਹੀ ਹੈ, ਤਨ ਛੀਜੇ, ਸਰੀਰ ਕਮਜ਼ੋਰ ਹੋ ਰਿਹਾ। ਕਾਲ ਹੇਰੀ ਫਿਰੇ ਬਦਕ ਜਿਉ, ਕਹੋ ਕਵਣ ਵਿਦ ਕੀਜੇ। ਉਹ ਜਿਹੜਾ ਕਾਲ ਰੂਪੀ ਬਿੱਲਾ ਸਾਡੇ ਉੱਪਰ ਘੁੰਮ ਰਿਹਾ, ਕਦੋਂ ਝਪਟ ਮਾਰ ਲੇ ਕਿਸੇ ਨੂੰ ਨਹੀਂ ਪਤਾ। ਸੋ ਦਿਨ ਆਵਣ ਲੱਗਾ, ਕਹਿੰਦੇ ਉਹ ਦਿਨ ਨੇੜੇ ਆ ਰਿਹਾ, ਪਰ ਕਰਦੇ ਕੀ ਆ? ਸਾਨੂੰ ਸਮਝਾ ਰਹੇ ਕਬੀਰ ਸਾਹਿਬ, ਕਹਿੰਦੇ ਲਾਲਚ ਕਰੇ ਜੀਵਨ ਪਦ ਕਾਰਨ, ਲੋਚਨ ਕਛੂ ਨਾ ਸੁਝੇ। ਜਿੰਨੇ ਤੱਕ ਨਾ ਇਹਦੇ ਅੰਦਰ ਸਰੀਰ ਦੇ ਵਿੱਚ ਜੋਤ ਬਿਰਾਜਮਾਨ ਹੈ, ਜਬ ਲਗ ਜੋਤ ਕਾਇਆ ਮੈਂ ਵਰਤੇ, ਆਪਾਂ ਪਸ਼ੂ ਨਾ ਬੁੱਝੇ। ਕੀ ਕਰਦਾ? ਲਾਲਚ ਕਰੇ ਜੀਵਨ ਪਦ ਕਾਰਨ, ਲੋਚਨ ਕਛੂ ਨਾ ਸੂਝੇ। ਕਹਿਤ ਕਬੀਰ ਸੁਣੋ ਰੇ ਪ੍ਰਾਣੀ, ਛੋਡੋ ਮਨ ਕੇ ਭਰਮ। ਕਹਿੰਦੇ ਮਨ ਦਾ ਭਰਮ ਛੱਡ ਦਿਓ। ਕੀ ਕਰਨਾ? ਕੇਵਲ ਨਾਮ ਜਪੋ ਰੇ ਪ੍ਰਾਣੀ, ਪਰੋ ਏਕ ਕੀ ਸ਼ਰਨ। ਉਸ ਅਕਾਲ ਪੁਰਖ ਦੀ ਸ਼ਰਨ ਵਿੱਚ ਆਓ, ਜਿਹੜਾ ਇੱਕ ਹੈ, ਉਹ ਸਾਰਿਆਂ ਦੇ ਵਿੱਚ ਬਿਰਾਜਮਾਨ। ਤੇ ਗੁਰੂ ਮਹਾਰਾਜ ਕਿਰਪਾ ਕਰਦੇ ਆ, ਜਿਹੜੇ ਸ਼ਬਦ ਹਨ ਸਹਿਜ ਪਾਠ ਆਪ ਜੀ ਕਰਦੇ ਹੋ, 17 ਰਾਗਾਂ ਦੇ ਵਿੱਚ ਲਗਭਗ 541 ਸ਼ਬਦ ਜਿਹੜੇ ਆ ਭਗਤ ਕਬੀਰ ਸਾਹਿਬ ਜੀ ਦੇ ਹਨ ਤੇ ਜਿਹੜੇ ਸਾਨੂੰ ਗੁਰਮਤਿ ਦਾ ਉਪਦੇਸ਼ ਦਿੰਦੇ। ਆਖਰੀ ਬੇਨਤੀ ਕਰਕੇ ਆਪਾਂ ਇਹ ਸ਼ਬਦ ਦੇ ਵਿਚਾਰ ਕਰੀਏ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਦੇ ਨਾਲ ਸਾਂਝ ਸੀ ਭਗਤ ਕਬੀਰ ਜੀ ਦੀ। ਇਤਿਹਾਸ ਇਸ ਗੱਲ ਦਾ ਗਵਾਹ ਹੈ। ਗੁਰੂ ਨਾਨਕ ਸਾਹਿਬ ਜੀ ਬਨਾਰਸ ਜਾਂਦੇ ਆ, ਗੁਰੂ ਨਾਨਕ ਸਾਹਿਬ ਜੀ ਭਗਤ ਰਵਿਦਾਸ ਜੀ ਦੇ ਘਰ ਜਾਂਦੇ ਆ, ਉਹਨਾਂ ਦੇ ਕੋਲੋਂ ਬਾਣੀ ਲੈਂਦੇ ਆ। ਉਸ ਤੋਂ ਬਾਅਦ ਭਗਤ ਰਵਿਦਾਸ ਜੀ ਨੂੰ ਲੈ ਕੇ ਕਬੀਰ ਸਾਹਿਬ ਦੇ ਘਰ ਜਾਂਦੇ। ਇੱਥੋਂ ਤੱਕ ਇਤਿਹਾਸਕਾਰ ਲਿਖਦੇ ਕਿ 10 ਦਿਨ ਕਬੀਰ ਜੀ ਦੇ ਨਾਲ ਰਹੇ। ਕਬੀਰ ਸਾਹਿਬ ਜੀ ਨਾਲ ਜਦੋਂ ਮੁਲਾਕਾਤ ਹੁੰਦੀ ਹੈ, ਕਹਿੰਦੇ ਮੈਨੂੰ ਖਬਰ ਆਈ ਸੀ ਕਿ ਪੰਜਾਬ ਦੇ ਵਿੱਚ ਇੱਕ ਐਸਾ ਯੋਧਾ ਪੈਦਾ ਹੋਇਆ, ਐਸਾ ਇਨਕਲਾਬੀ ਪੈਦਾ ਹੋਇਆ। ਕਿਉਂਕਿ ਕਬੀਰ ਸਾਹਿਬ ਵੀ ਕਹਿੰਦੇ, ਡਟ ਕੇ ਕਿਹਾ ਉਹਨੇ, ਕਹਿੰਦੇ ਕਬੀਰ ਜਦੋਂ ਗੁਰੂ ਨਾਨਕ ਸਾਹਿਬ ਨੇ ਜਨੇਊ ਪਾਉਣ ਤੋਂ ਇਨਕਾਰ ਕਰ ਦਿੱਤਾ ਵੀ ਤੂੰ ਸਾਡਾ ਗੁਰੂ ਥੋੜ੍ਹੇ, ਤੇਰੇ ਕੋਲ ਪੁੱਛ ਕੇ ਥੋੜ੍ਹਾ ਅਸੀਂ ਕੰਮ ਕਰਨਾ, ਵੀ ਜੇ ਜਨੇਊ ਪਾਉਣਾ ਇੰਨਾ ਹੀ ਚੰਗਾ ਜ਼ਰੂਰੀ ਆ ਤਾਂ ਮੇਰੀ ਭੈਣ ਨੂੰ ਪਾ ਦਿਓ ਪਹਿਲਾਂ, ਮੇਰੀ ਭੈਣ ਵੱਡੀ ਆ। ਕਹਿੰਦੇ ਜੀ ਇਸਤਰੀ ਪਾ ਨਹੀਂ ਸਕਦੀ। ਕਹਿੰਦੇ ਫਿਰ ਮੈਨੂੰ ਕਾਹਦੇ ਪਾ ਰਹੇ ਹੋ ਜ਼ਬਰਦਸਤੀ, ਵੀ ਜੋ ਤੁਸੀਂ ਸ਼ੂਦਰ ਪਾ ਨਹੀਂ ਸਕਦਾ, ਵੈਸ ਪਾ ਨਹੀਂ ਸਕਦਾ, ਤੇ ਉਹਨੂੰ ਅਲੱਗ ਧਾਗੇ ਦਾ ਪਾਉਂਦੇ ਆ, ਖੱਤਰੀ ਨੂੰ ਅਲੱਗ ਧਾਗੇ ਦਾ ਪਾਉਂਦੇ ਹੋ, ਬ੍ਰਾਹਮਣ ਨੂੰ ਅਲੱਗ ਧਾਗੇ ਦਾ ਪਾਉਂਦੇ ਹੋ, ਸ਼ੂਦਰ ਪਾ ਨਹੀਂ ਸਕਦਾ, ਇਸਤਰੀ ਪਾ ਨਹੀਂ ਸਕਦੀ, ਇੱਦਾਂ ਦਾ ਮੈਂ ਜਨੇਊ ਥੋੜ੍ਹੇ ਪਾਉਣਾ। ਮੈਨੂੰ ਤਾਂ ਚਾਹੀਦਾ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਾਈ ਤਾਂ ਪਾਂਡੇ ਕਾ, ਇੱਦਾਂ ਦਾ ਜਨੇਊ ਤਾਂ ਮੇਰੇ ਗਲੇ 'ਚ ਪਾ ਦੇ। ਹੁਣ ਕਬੀਰ ਸਾਹਿਬ ਨੇ ਆਖਿਆ, ਕਬੀਰ ਸਾਹਿਬ ਕੀ ਕਹਿੰਦੇ, ਕਬੀਰ ਬਾਹਮਣ ਗੁਰੂ ਹੈ ਜਗਤ ਕਾ, ਲੋਕਾਂ ਦਾ ਗੁਰੂ ਹੋਏਗਾ, ਭਗਤਨ ਕਾ ਗੁਰ ਨਾ। ਮੈਂ ਕਹਿੰਦੇ ਪੰਡਤਾਂ ਪੁੰਡਤਾਂ ਨੂੰ ਨਹੀਂ ਪੁੱਛਦਾ, ਮੈਂ ਬ੍ਰਾਹਮਣ ਨੂੰ ਨਹੀਂ ਪੁੱਛਦਾ, ਮੈਂ ਤਾਂ ਅਕਾਲ ਪੁਰਖ ਪਰਮੇਸ਼ਰ ਦੀ ਭਗਤੀ ਕਰਦਾ। ਤੇ ਕਬੀਰ ਸਾਹਿਬ ਨੇ ਜਿਹੜੀ ਸਾਡੇ ਤੇ ਕਿਰਪਾ ਕੀਤੀ, ਸਾਨੂੰ ਜ਼ਿੰਦਗੀ ਦੇ ਵਿੱਚ ਸਿੱਖ ਹੋਣ ਦੇ ਨਾਤੇ ਇਸ ਗੱਲ ਦੀ ਵਿਚਾਰਧਾਰਾ, ਜਿੰਨੇ 35 ਮਹਾਂਪੁਰਸ਼ ਹੈ ਉਹਨਾਂ ਦੀ ਵਿਚਾਰਧਾਰਾ ਇੱਕ ਹੈ। ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਨੇ ਇੱਕ ਦੀ ਗੱਲ ਕੀਤੀ ਹੈ, ਉਹਨਾਂ ਨੂੰ ਹੀ ਗੁਰੂ ਨਾਨਕ ਸਾਹਿਬ ਜੀ ਨੇ, ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਬਾਣੀ ਦੇ ਵਿੱਚ ਦਰਜ ਕੀਤਾ। ਸਭ ਤੋਂ ਜ਼ਿਆਦਾ ਬਾਣੀ ਕਬੀਰ ਸਾਹਿਬ ਦੀ ਹੈ। ਕੋਈ ਭੇਦ ਨਹੀਂ ਹੈ। ਕੱਲ੍ਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੈ। ਸਾਨੂੰ ਭੁਲੇਖਾ ਪਾਇਆ ਜਾਂਦਾ ਵੀ ਗੁਰੂ ਨਾਨਕ ਸਾਹਿਬ ਦੀ ਵਿਚਾਰਧਾਰਾ ਅਲੱਗ ਸੀ, ਗੁਰੂ ਹਰਗੋਬਿੰਦ ਸਾਹਿਬ ਜੀ ਦੀ ਅਲੱਗ ਸੀ। ਨਹੀਂ, ਵਿਚਾਰਧਾਰਾ ਉਹੀ ਹੈ। ਭਾਈ ਗੁਰਦਾਸ ਜੀ ਨੂੰ ਲਿਖਣਾ ਪਿਆ, ਕਹਿੰਦੇ ਪਿਓ ਦਾਦੇ ਦੇ ਰਾਹ ਚੱਲਣ ਦਾ, ਜੋ ਗੁਰੂ ਨਾਨਕ ਸਾਹਿਬ ਦਾ ਰਾਹ ਸੀ, ਜੋ ਗੁਰੂ ਰਾਮਦਾਸ ਜੀ ਦਾ ਰਾਹ ਸੀ, ਉਹੀ ਰਾਹ ਜਿਹੜਾ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਪਣਾਇਆ। ਇਹ ਜੇ ਆਪਾਂ ਸ਼ਸਤਰਧਾਰੀ ਗੱਲ ਕਰੀਏ, ਸ਼ਸਤਰ ਤਾਂ ਗੁਰੂ ਅਰਜਨ ਸਾਹਿਬ ਜੀ ਵੀ ਚਲਾਉਂਦੇ ਸੀ, ਘੋੜਸਵਾਰੀ ਤਾਂ ਗੁਰੂ ਅਰਜਨ ਸਾਹਿਬ ਜੀ ਵੀ ਕਰਦੇ ਸੀ, ਸ਼ਸਤਰ ਤਾਂ ਗੁਰੂ ਨਾਨਕ ਸਾਹਿਬ ਜੀ ਵੀ ਰੱਖਦੇ ਸੀ। ਅੱਜ ਵੀ ਉੜੀਸਾ ਦੇ ਵਿੱਚ ਗੁਰਦੁਆਰਾ ਗੁਰੂ ਨਾਨਕ ਸਾਹਿਬ ਦਾ, ਗੁਰਦੁਆਰਾ ਬਰਸ਼ਾ ਸਾਹਿਬ, ਸ਼ਸਤਰ ਤਾਂ ਉਹਨਾਂ ਦੇ ਕੋਲ ਵੀ ਸੀ। ਤੇ ਇਹ ਤਾਂ ਵਿਚਾਰਧਾਰਾ ਦੇ ਹੁਣ ਜਿਹੜੇ ਪੰਜ ਪਿਆਲੇ, ਦਇਆ, ਧਰਮ, ਸਤ, ਸੰਤੋਖ, ਧੀਰਜ, ਤੇ ਛੇਵਾਂ ਪਿਆਲਾ ਤਿਆਰ ਹੋਇਆ ਵੀਰ ਰਸ ਦਾ। ਤੇ ਵੀਰ ਰਸ ਕਿਹੜਾ ਸੀ? ਪਰਉਪਕਾਰੀ।
ਗੁਰੂ ਯੋਧੇ ਤਾਂ ਬਹੁਤ ਹੋਏ ਆ, ਲੜਾਈਆਂ ਬਹੁਤ ਲੋਕਾਂ ਨੇ ਕੀਤੀਆਂ, ਪਰ ਕਹਿੰਦੇ ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰ ਉਪਕਾਰੀ। ਸਿੱਖ ਕੌਮ ਦੀਆਂ ਪਹਿਲੀਆਂ ਚਾਰ ਜੰਗਾਂ ਸੀ ਤੇ ਚਾਰਾਂ ਦੇ ਵਿੱਚ ਸਿੱਖਾਂ ਨੇ ਜਿੱਤ ਪ੍ਰਾਪਤ ਕੀਤੀ। ਗੁਰੂ ਹਰਗੋਬਿੰਦ ਸਾਹਿਬ ਜੀ, ਸ੍ਰੀ ਅੰਮ੍ਰਿਤਸਰ ਸਾਹਿਬ ਦੀ ਜੰਗ, ਸ੍ਰੀ ਹਰਗੋਬਿੰਦਪੁਰੇ ਦੀ ਜੰਗ, ਗੁਰੂ ਮਹਾਰਾਜ ਬਠਿੰਡੇ ਦੇ ਕੋਲ ਹੈ, ਗੁਰੂ ਸਰ ਮਹਾਰਾਜ ਦੀ ਜੰਗ ਕਰਤਾਰਪੁਰ ਜਿਹੜਾ ਜਲੰਧਰ ਦੇ ਕੋਲ ਹੈ। ਇਹ ਚਾਰ ਜੰਗਾਂ ਹੋਈਆਂ, ਸਿੱਖ ਕੌਮ ਦੀਆਂ ਪਹਿਲਾਂ ਜੰਗਾਂ ਸੀ, ਪਹਿਲੀਆਂ ਜੰਗਾਂ ਦੇ ਵਿੱਚ ਜਿੱਤ ਪ੍ਰਾਪਤ ਕੀਤੀ। ਔਰ ਨਾਲ ਗੁਰੂ ਮਹਾਰਾਜ ਵੱਡ ਯੋਧਾ ਬਹੁ ਪਰਉਪਕਾਰੀ। ਸ਼ੇਰ ਦੇ ਦੀਵਾਨ ਦੇ ਵਿੱਚ ਆਪਾਂ ਗੁਰੂ ਸਾਹਿਬ ਜੀ ਦੇ ਜੀਵਨ ਦੇ ਇਤਿਹਾਸ ਨੂੰ ਵਾਚਣ ਦਾ ਯਤਨ ਕਰਾਂਗੇ। ਆਓ ਸ਼ਬਦ ਦੀ ਵਿਚਾਰ ਸੰਖੇਪ ਦੇ ਵਿੱਚ ਕਰਦੇ ਹਾਂ। ਨਾਮ ਭਗਤ ਕੈ ਪ੍ਰਾਣ ਆਧਾਰ। ਜਿਹੜਾ ਨਾਮ ਹੈ ਨਾ ਭਗਤ ਦਾ ਪ੍ਰਾਣ ਆਧਾਰ ਹੈ। ਆਧਾਰ ਮਤਲਬ ਸਹਾਰਾ। ਨਾਮੋ ਧਨ, ਉਹਦੇ ਵਾਸਤੇ ਨਾਮ ਹੀ ਧਨ ਹੈ। ਨਾਮੋ ਬਿਹਾਰ, ਵਣਜ ਬਿਹਾਰ ਵੀ ਉਹਦਾ ਪਰਮੇਸ਼ਰ ਦਾ ਨਾਮ ਹੈ। ਨਾਮ ਵਡਾਈ ਜਨ ਸੋਭਾ ਪਾਏ, ਕਰ ਕਿਰਪਾ ਜਿਸ ਆਪ ਦਿਵਾਏ। ਰਹਾਉ। ਨਾਮ ਭਗਤ ਕੈ ਸੁਖ ਅਸਥਾਨ। ਸੁੱਖ ਲੱਭਦੇ ਆ ਨਾ, ਤੇ ਗੁਰੂ ਮਹਾਰਾਜ ਕਹਿੰਦੇ ਪਰਮਾਤਮਾ ਦਾ ਨਾਮ ਹੀ ਭਗਤ ਵਾਸਤੇ ਬਹੁਤ ਵੱਡਾ ਸੁੱਖ ਹੈ। ਨਾਮ ਰਤ ਸੋ ਭਗਤ ਪਰਵਾਨ। ਜਿਹੜਾ ਨਾਮ ਦੇ ਵਿੱਚ ਰਤਿਆ ਗਿਆ ਉਹ ਭਗਤ ਪਰਵਾਨ ਹੈ। ਹਰ ਕਾ ਨਾਮ ਜਨ ਕੋ ਧਾਰੈ। ਹਰੀ ਦਾ ਨਾਮ ਜਿਹੜਾ ਨਾ ਉਹ ਜਨ ਦਾ ਸਹਾਰਾ ਹੈ। ਸਾਸ ਸਾਸ ਜਨ ਨਾਮ ਸਮਾਰੈ। ਉਹ ਸਵਾਸ ਸਵਾਸ, ਸਮਾਰੇ ਦਾ ਅਰਥ ਹੁੰਦਾ ਯਾਦ ਕਰਦਾ। ਕਹੋ ਨਾਨਕ ਜਿਸ ਪੂਰਾ ਭਾਗ, ਜਿਹਦੀ ਕਿਸਮਤ, ਜਿਹਦੇ ਭਾਗ ਚੰਗੇ ਆ, ਪੂਰੇ ਭਾਗ ਹਨ। ਕਹੋ ਨਾਨਕ ਜਿਸ ਪੂਰਾ ਭਾਗ, ਨਾਮ ਸੰਗ ਤਾਂ ਕਾ ਮਨ ਲਾਗ। ਉਹਦਾ ਹੀ ਮਨ ਪਰਮੇਸ਼ਰ ਦੇ ਨਾਮ ਦੇ ਵਿੱਚ ਲੱਗਦਾ ਹੈ। ਗੁਰੂ ਮਹਾਰਾਜ ਕਿਰਪਾ ਕਰਨ, ਨਾਮ ਦੇ ਨਾਲ ਹੀ ਇਹ ਵਡਿਆਈ। ਕੌਣ ਜਾਣਦਾ ਕੌਣ ਤਸੀਹੇ ਦਿੰਦਾ ਸੀ, ਕੌਣ ਭਗਤ ਕਬੀਰ ਜੀ ਨੂੰ ਬੁਰਾ ਭਲਾ ਕਹਿੰਦਾ ਸੀ, ਧਾਰਮਿਕ ਤੌਰ ਤੇ ਵੀ ਨੀਵਾਂ ਦਿਖਾਉਣ ਦਾ ਯਤਨ ਕਰਦਾ ਸੀ, ਪਰ ਅੱਜ ਭਗਤ ਕਬੀਰ ਨੂੰ ਪੂਰੀ ਦੁਨੀਆ ਜਾਣਦੀ ਹੈ। ਕਿੰਨੀ ਸਦੀਆਂ ਕੋਈ ਪੜ੍ਹੇ ਲਿਖੇ ਥੋੜ੍ਹੇ ਸੀ, ਅੱਜ ਉਹਨਾਂ ਦੇ ਨਾਮ ਤੇ ਲੋਕੀ PhD ਕਰ ਰਹੇ। ਤੇ ਕਾਰਨ ਕੀ ਸੀ? ਪਰਮੇਸ਼ਰ ਦੇ ਨਾਮ ਨਾਲ ਜੁੜ ਗਏ। ਤੇ ਜਿਹੜਾ ਉਹਦੇ ਨਾਮ ਨਾਲ ਜੁੜ ਜਾਂਦਾ ਤੇ ਉਹਦੀ ਆਪਣੇ ਆਪ ਸੋਭਾ। ਫਿਰ ਬੇਨਤੀ ਕਰਦੇ ਹਾਂ, ਤਿਨ ਕੀ ਸੋਭਾ ਸਭਨੀ ਥਾਈ ਜਿਨ ਪ੍ਰਭ ਕੇ ਚਰਨ ਪਰਾਤੇ। ਇੰਨੀਆਂ ਬੇਨਤੀਆਂ ਸਾਧ ਸੰਗਤ ਜੀ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।